ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੀ ਅੱਜ ਦੀ ਕਹਾਣੀ ਹੈ ਭਰੋਸਾ। ਬਸ ਮਿਲਦਾ ਉਸ ਨੂੰ ਹੈ ਜਿਸ ਦਾ ਭਰੋਸਾ ਹੁੰਦਾ ਹੈ। ਇੱਕ ਆਦਮੀ ਦੀ ਕੱਪੜੇ ਦੀ ਦੁਕਾਨ ਸੀ। ਉਹ ਸੇਵਾ ਬਹੁਤ ਕਰਦਾ ਸੀ। ਉਸ ਦੀ ਦੁਕਾਨ ਦਿਨ ਵਿੱਚ ਸਿਰਫ ਪੰਜ ਜਾਂ ਛੇ ਘੰਟੇ ਹੀ ਖੁੱਲ੍ਹਦੀ ਅਤੇ ਕਦੇ-ਕਦੇ ਬਿਲਕੁਲ ਹੀ ਬੰਦ ਰਹਿੰਦੀ, ਕਿਉਂਕਿ ਉਹ ਗੁਰਦੁਆਰੇ ਸਾਰਾ ਦਿਨ ਸੇਵਾ ਕਰਦਾ ਰਹਿੰਦਾ। ਉਹ ਆਦਮੀ ਦੁਕਾਨ ਚਾਹੇ ਥੋੜ੍ਹਾ ਸਮਾਂ ਹੀ ਖੋਲ੍ਹਦਾ ਸੀ, ਪਰ ਕਮਾਈ ਉਸ ਨੂੰ ਪੂਰੇ ਦਿਨ ਜਿੰਨੀ ਹੀ ਹੋ ਜਾਂਦੀ ਸੀ। ਇੱਕ ਦਿਨ ਉਹਦੇ ਕੋਲ ਆਂਢ ਗੁਆਂਢ ਦੇ ਦੁਕਾਨਦਾਰ ਆਏ ਅਤੇ ਪੁੱਛਣ ਲੱਗੇ ਕਿ ਤੁਸੀਂ ਗਾਹਕਾਂ ਨੂੰ ਟਾਈਮ ਦੇ ਕੇ ਆਉਂਦੇ ਹੋ, ਕਿਉਂਕਿ ਤੁਸੀਂ ਜਿੰਨੇ ਵਜੇ ਵੀ ਆਉਂਦੇ ਹੋ, ਦੁਕਾਨ ਖੋਲ੍ਹਦੇ ਹੋ ਤਾਂ ਗਾਹਕਾਂ ਦੀ ਭੀੜ ਲੱਗ ਜਾਂਦੀ ਹੈ। ਤੁਸੀਂ ਪੂਰੇ ਦਿਨ ਦੀ ਕਮਾਈ ਪੰਜ ਛੇ ਘੰਟੇ ਵਿੱਚ ਹੀ ਕਰਕੇ ਚਲੇ ਜਾਂਦੇ ਹੋ। ਉਸ ਆਦਮੀ ਨੇ ਬੜੀ ਨਿਮਰਤਾ ਨਾਲ ਜਵਾਬ ਦਿੱਤਾ ਅਤੇ ਕਿਹਾ ਕਿ ਮੇਰੇ ਭਰਾਵੋ, ਨਾ ਹੀ ਮੈਂ ਗਾਹਕਾਂ ਨੂੰ ਦੱਸ ਕੇ ਆਉਂਦਾ ਹਾਂ, ਨਾ ਹੀ ਮੇਰੇ ਗਾਹਕ ਪੱਕੇ ਹਨ। ਹਾਂ, ਉਹ ਮੇਰਾ ਖਿਆਲ ਮੇਰਾ ਮਾਲਕ ਬਹੁਤ ਖਿਆਲ ਕਰਦਾ ਹੈ, ਜਿਸ ਦੀ ਮੈਂ ਸੇਵਾ ਕਰਦਾ ਹਾਂ। ਉਹ ਮੇਰਾ ਬਹੁਤ ਧਿਆਨ ਰੱਖਦਾ ਹੈ। ਮੇਰਾ ਮਾਲਕ ਆਪ ਹੀ ਉਸ ਟਾਈਮ ਗਾਹਕਾਂ ਨੂੰ ਭੇਜਦਾ ਹੈ ਜਦੋਂ ਮੈਂ ਦੁਕਾਨ ਖੋ ਖੋਲ੍ਹਦਾ ਹਾਂ ਅਤੇ ਉਹ ਮੈਨੂੰ ਆਪਣੀ ਸੇਵਾ ਦਾ ਮੌਕਾ ਦਿੰਦਾ ਹੈ। ਸੋ ਕੁਝ ਪ੍ਰਾਪਤ ਕਰਨ ਲਈ ਸਾਨੂੰ ਸਬਰ ਅਤੇ ਭਰੋਸੇ ਦੀ ਲੋੜ ਹੁੰਦੀ ਹੈ। ਆਓ ਆਪਾਂ ਵੀ ਇਸ ਕਹਾਣੀ 'ਤੇ ਅਮਲ ਕਰਦੇ ਹੋਏ ਉਸ ਪਰਮਾਤਮਾ ਦੇ ਦਰ 'ਤੇ ਸੇਵਾ ਕਰੀਏ ਅਤੇ ਆਪਣੀ ਜ਼ਿੰਦਗੀ ਵਿੱਚ ਭਰੋਸਾ ਰੱਖੀਏ।